The Gyan T V channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਵੱਡੀ ਅਪਡੇਟ, ਮਨੀਕਰਨ ਸਾਹਿਬ ਦੇ ਵਿੱਚ ਭਾਰੀ ਤਬਾਹੀ ਜਿਹੜੀ ਹੈ, ਪੁਲ ਨੂੰ ਛੂਹ ਰਿਹਾ ਹੈ ਪਾਰਵਤੀ ਨਦੀ ਦਾ ਪਾਣੀ। ਜੀ ਹਾਂ, ਖੌਫਨਾਕ ਮੰਜ਼ਰ ਦੇਖ ਕੇ ਹੋਸ਼ ਉੱਡਦੇ ਜਾ ਰਹੇ ਨੇ। ਜੀ ਹਾਂ, ਲਗਾਤਾਰ ਜੇ ਗੱਲ ਕਰੀਏ ਤਾਂ ਪਾਰਵਤੀ ਨਦੀ ਦੇ ਵਿੱਚ ਪਾਣੀ ਦਾ ਉਫਾਨ ਜਿਹੜਾ ਹੈ ਵਧਦਾ ਜਾ ਰਿਹਾ ਹੈ। ਮਲਾਨਾ ਕੁੱਲੂ ਦੇ ਵਿੱਚ ਬਿਜਲੀ ਪ੍ਰੋਜੈਕਟ ਤਬਾਹ ਹੋ ਚੁੱਕੇ ਨੇ। ਡੈਮ ਫਟਣ ਕਾਰਨ ਪਾਰਵਤੀ ਨਦੀ ਦੇ ਵਿੱਚ ਹੜ੍ਹ ਦੇਖਣ ਨੂੰ ਮਿਲ ਰਹੇ ਨੇ। ਸੋ ਲਗਾਤਾਰ ਪਾਣੀ ਦਾ ਉਫਾਨ ਵਧਿਆ ਹੈ। ਸ਼੍ਰੀ ਮਨੀਕਰਨ ਸਾਹਿਬ ਦੇ ਵਿੱਚ ਪਾਰਵਤੀ ਨਦੀ ਦੇ ਵਿੱਚ ਜਿਹੜਾ ਪਾਣੀ ਹੈ ਉਹਦਾ ਵਹਾਅ ਬਹੁਤ ਜ਼ਿਆਦਾ ਹੋ ਚੁੱਕਿਆ ਹੈ। ਪਾਣੀ ਦਾ ਜਿਹੜਾ ਚੜਾਵ ਹੈ ਉਹ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਹਾਲਾਂਕਿ ਬੱਦਲ ਫਟਣ ਕਾਰਨ ਦੇ ਜੋ ਹੋਈਆਂ ਇਹ ਤਬਾਹੀਆਂ ਨੇ, ਹਾਲਾਂਕਿ ਬਹੁਤ ਵੱਡੀਆਂ ਤਬਾਹੀਆਂ ਨੇ। ਸ਼ਿਮਲਾ, ਕੁੱਲੂ ਤੇ ਮੰਡੀ ਦੇ ਵਿੱਚ ਬੱਦਲ ਫਟ ਬੱਦਲ ਫਟਣ ਦੇ ਨਾਲ ਪੰਜ ਮੌਤਾਂ ਹੋਈਆਂ ਨੇ, ਬਵੰਜਾ ਲੋਕ ਹੁਣ ਤੱਕ ਲਾਪਤਾ ਦੱਸੇ ਜਾ ਰਹੇ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਬਰਸਾਤ ਦਾ ਕਹਿਰ ਹਲੇ ਵੀ ਜਾਰੀ ਹੈ। ਸ਼੍ਰੀਖੰਡ ਦੇ ਵਿੱਚ ਫਸੇ ਢਾਈ ਸੌ ਸ਼ਰਧਾਲੂਆਂ ਨੂੰ ਬਾਹਰ ਲਿਆਉਣ ਲਈ ਬਚਾਅ ਕਾਰਜ ਜਿਹੜੇ ਨੇ ਕੀਤੇ ਜਾ ਰਹੇ ਨੇ। ਪਹਾੜਾਂ ਦੀ ਰਾਣੀ ਬੱਦਲ ਫਟਣ ਦੇ ਨਾਲ ਤਬਾਹ ਹੋਈ ਹੈ। ਖੌਫਨਾਕ ਮੰਜ਼ਰ ਦੀਆਂ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਸੱਤ ਸਕਿੰਟਾਂ ਦੇ ਵਿੱਚ ਢਹਿ ਢੇਰੀ ਹੋ ਜਾਂਦੀ ਹੈ ਚਾਰ ਮੰਜ਼ਲਾ ਇਮਾਰਤ। ਹਿਮਾਚਲ ਦੇ ਵਿੱਚ ਬੱਦਲ ਫਟਣ ਦੇ ਕਾਰਨ ਤਬਾਹੀ ਮਚੀ ਹੈ ਤੇ ਸੋਚ ਸਕਦੇ ਹੋ ਕਿ ਚਾਰ ਮੰਜ਼ਲਾ ਜਿਹੜੀ ਬਿਲਡਿੰਗ ਹੈ ਉਹ ਸੱਤ ਕੁ ਸਕਿੰਟਾਂ ਦੇ ਵਿੱਚ ਪਾਣੀ ਦੇ ਹੜ੍ਹ ਦੇ ਵਿੱਚ ਵਹਿ ਜਾਂਦੀ ਹੈ। ਸੋਚੋ ਪਾਣੀ ਦਾ ਵਹਾਅ ਕਿੰਨਾ ਤੇਜ਼ ਹੋਵੇਗਾ। ਹਿਮਾਚਲ ਦੇ ਵਿੱਚ ਤਿੰਨ ਥਾਵਾਂ ਤੇ ਬੱਦਲ ਫਟੇ ਨੇ। ਘਰ, ਸਕੂਲ ਤੇ ਬਿਜਲੀ ਪ੍ਰੋਜੈਕਟ ਰੁੜ ਚੁੱਕੇ ਨੇ। ਕਈ ਲੋਕ ਲਾਪਤਾ ਹੋ ਚੁੱਕੇ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਬੱਦਲ ਫਟਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਹਾਲਾਂਕਿ ਬਿਜਲੀ ਪ੍ਰੋਜੈਕਟ ਜਿਹੜੇ ਨੇ ਉਹਨਾਂ ਦੇ ਬੰਨ ਸੀ ਉਹ ਟੁੱਟ ਚੁੱਕੇ ਨੇ ਤੇ ਨਦੀ ਦੇ ਵਿੱਚ ਜਿਹੜਾ ਬਿਆਸ ਦਰਿਆ ਦਾ ਇਹ ਰੂਪ ਕਦੇ ਵੀ ਨਹੀਂ ਦੇਖਿਆ ਹੋਏਗਾ। ਮਨਾਲੀ ਹਾਈਵੇ ਸਾਰਾ ਰੁੜ ਚੁੱਕਿਆ ਹੈ। ਪੰਜਾਬ ਲਈ ਵੀ ਖਤਰਾ ਜਿਹੜਾ ਹੈ ਬਣਿਆ ਹੋਇਆ ਹੈ। ਹਾਲਾਂਕਿ ਪਡੋਹ ਡੈਮ ਦੇ ਫਲੱਡ ਗੇਟ ਖੋਲ੍ਹੇ ਗਏ ਨੇ। ਬਿਆਸ ਦਰਿਆ 'ਚ ਇੱਕਦਮ ਪਾਣੀ ਦਾ ਪੱਧਰ ਵੀ ਵੱਧ ਚੁੱਕਿਆ ਹੈ ਤੇ ਮੀਂਹ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਤਬਾਹੀ ਮਚਾਈ ਹੈ। ਦੋ ਥਾਈਂ ਬੱਦਲ ਫਟ ਚੁੱਕੇ ਨੇ, ਪੰਜ ਮੌਤਾਂ ਹੋਈਆਂ ਨੇ, ਲਗਭਗ ਪੰਜਾਹ ਜਣੇ ਜਿਹੜੇ ਨੇ ਹੁਣ ਤੱਕ ਲਾਪਤਾ ਪਾਏ ਗਏ ਨੇ। ਸੋ ਲਗਾਤਾਰ ਜੇ ਗੱਲ ਕਰੀਏ ਤਾਂ ਪਾਣੀ ਦੇ ਵਹਾਵ ਨੇ ਕਾਫੀ ਜ਼ਿਆਦਾ ਨੁਕਸਾਨ ਕੀਤਾ ਹੈ। ਗੁਰਦੁਆਰਾ ਮਨੀਕਰਨ ਸਾਹਿਬ ਵਿਖੇ ਜੋ ਪਾਣੀ ਦਾ ਵਹਾਵ ਹੈ ਕਾਫੀ ਤੇਜ਼ ਹੈ। ਪਾਰਵਤੀ ਨਦੀ ਜਿਹੜੀ ਹੈ ਉਫਣਨ ਨੂੰ ਤਿਆਰ ਹੋ ਚੁੱਕੀ ਹੈ। ਆਖਰਕਾਰ ਭਾਰੀ ਬਾਰਿਸ਼ ਵੀ ਹਟਣ ਦਾ ਨਾਮ ਨਹੀਂ ਲੈ ਰਹੀ ਹੈ। ਹੁਣ ਸਾਡਾ ਸਭਨਾਂ ਦਾ ਫਰਜ਼ ਬਣਦਾ ਹੈ ਕਿ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਉਹਨਾਂ ਲੋਕਾਂ ਲਈ ਅਰਦਾਸ ਕਰੀਏ ਜਿਹੜੇ ਲੋਕ ਉੱਥੇ ਰਹਿ ਰਹੇ ਨੇ, ਫਸੇ ਹੋਏ ਨੇ। ਆਖਰ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਲੋਕਾਂ ਤੇ ਰਹਿਮਤ ਕਰਨ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਜੋ ਹੋ ਚੁੱਕਿਆ ਬਸ ਇਹਨੂੰ ਇੱਥੇ ਹੀ ਬੰਦ ਕਰ ਦਿੱਤਾ ਜਾਵੇ। ਅਰਦਾਸ ਜ਼ਰੂਰ ਕਰੀਏ। ਸੋ ਤਸਵੀਰਾਂ ਵੇਖ ਕੇ ਹਰ ਇੱਕ ਦੇ ਦਿਲ ਜਿਹੜੇ ਨੇ ਹਿੱਲਦੇ ਪਏ ਨੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।